ਬੈਰਾਜ ਔਸ਼ਧੀ ਸੰਘਰਸ਼ ਕਮੇਟੀ ਜਿਨ੍ਹਾਂ ਦੀਆਂ ਜ਼ਮੀਨਾਂ ਡੈਮ ਦੇ ਵਿੱਚ ਅਕਵਾਇਰ ਕਰ ਲਈਆਂ ਗਈਆਂ ਨੇ, ਉਹਨਾਂ ਨੂੰ ਜ਼ਮੀਨਾਂ ਦੇ ਬਦਲੇ ਸਰਕਾਰਾਂ ਦੇ ਵੱਲੋਂ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ, ਮਗਰ ਨੌਕਰੀਆਂ ਨਾ ਮਿਲਣ ਦੇ ਚਲਦੇ ਬੈਰਾਜ ਔਸ਼ਧੀ ਸੰਘਰਸ਼ ਕਮੇਟੀ ਦੇ ਮੈਂਬਰ ਲਗਾਤਾਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਚਲਦੇ ਅੱਜ ਫਿਰ ਦੁਬਾਰਾ ਦੋ ਬਜ਼ੁਰਗ, ਜਿਨ੍ਹਾਂ ਦੀ ਉਮਰ ਤਕਰੀਬਨ 80 ਤੋਂ 85 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਜੋ ਕਿ ਬਿਜਲੀ ਦੇ ਤਕਰੀਬਨ 150 ਫੁੱਟ ਦੀ ਉਚਾਈ ਵਾਲੇ ਟਾਵਰ ਤੇ ਚੜ੍ਹ ਗਏ ਨੇ ਅਤੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਇੱਕ ਤਾਂ ਉਹਨਾਂ ਨੂੰ ਬਣਦਾ ਉਹਨਾਂ ਦਾ ਹੱਕ ਅਤੇ ਦੂਸਰਾ ਜੋ ਲੋਕ ਡੈਮ ਦੇ ਵਿੱਚ ਗਲਤ ਤਰੀਕੇ ਦੇ ਨਾਲ ਭਰਤੀ ਹੋਏ ਨੇ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ। ਇਸ ਸੰਬੰਧੀ ਜਦ ਸਥਾਨਕ ਲੋਕਾਂ ਅਤੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੋ ਬਜ਼ੁਰਗ ਬਿਜਲੀ ਦੇ ਟਾਵਰ ਤੇ ਚੜ੍ਹੇ ਨੇ, ਜਿਹੜੇ ਕਿ 150 ਫੁੱਟ ਉੱਚਾ ਹੈ ਅਤੇ ਸਵੇਰ ਸਾਰ ਚੜ੍ਹ ਗਏ ਨੇ, ਜਿਸ ਦੇ ਚਲਦੇ ਉਹ ਮੌਕੇ ਤੇ ਪੁੱਜੇ ਨੇ ਤਾਂ ਅੱਗੇ ਦੀ ਕਾਰਵਾਈ ਕਰ ਰਹੇ ਨੇ।
ਬਹੁਤ ਵੱਡੇ ਟਾਵਰ ਹੈ, ਉੱਤੇ ਦੋ ਬੰਦੇ ਵਿਅਕਤੀ ਚੜੇ ਗਏ ਆ। ਅੱਜ ਤੱਕ ਕੋਈ ਐਂਬੂਲੈਂਸ ਨਹੀਂ ਆਈ, ਕੋਈ ਕੁਝ ਨਹੀਂ ਆਇਆ ਇੱਥੇ ਉਹਦੀ ਸਹੂਲਤ ਵਾਸਤੇ।
ਕੀ ਕਾਰਨ ਕੀ ਲੱਗਦਾ, ਕੋਈ ਪਤਾ ਵੀ ਕੀ ਕਾਰਨ ਹੈ, ਕਿਉਂ ਚੜੇ ਨੇ?
ਇਸ ਕਾਰਨ ਦਾ ਕੋਈ ਪਤਾ ਨਹੀਂ ਹੈ, ਪਰ ਚੜੇ ਹੈ ਦੋ ਬੰਦੇ।
ਗਰਮੀ ਵੀ ਕਾਫੀ ਹੈਗੀ ਹੈ।
ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਲੂ ਵੀ ਪੈਣ ਡਈ ਹੈ, ਖਤਰੇ 'ਚ ਹੈਗੇ ਇਸ ਟਾਈਮ।
ਪਤਾ ਨਹੀਂ ਕੀ ਕਹਿਣਾ ਹੈ, ਚੜੇ ਦੇ ਹੈ ਉੱਪਰ।
ਕਿੰਨਾ ਕੁ ਵੱਡਾ ਟਾਵਰ ਹੈਗਾ ਇਹ?
ਬਹੁਤ ਵੱਡਾ ਟਾਵਰ ਹੈ, ਇਹ ਖਤਰੇ ਵਾਲੀ ਗੱਲ ਹੈ।
ਕਿੰਨੇ ਕੁ ਫੁੱਟ ਹੋਣਾ ਉੱਚਾ ਅੰਦਾਜ਼ਾ?
ਕੋਈ ਪਤਾ ਨਹੀਂ ਇਸ ਗੱਲ ਦਾ ਹੈ, ਕਾਫੀ ਉੱਚਾ ਹੈ।
ਤੇ ਟਾਵਰ ਕਿਸ ਚੀਜ਼ ਦਾ ਹੈਗਾ ਇਹ?
ਬੱਤੀ ਦਾ ਟਾਵਰ ਹੈਗਾ ਹੈ।
ਸਰ,
ਪਤਾ ਲੱਗਾ ਆਏ ਫੋਨ 'ਤੇ ਦੋ ਬਜ਼ੁਰਗ ਟਾਵਰਾਂ ਚੜ੍ਹੇ ਤੇ ਆਪਾਂ ਇੱਥੇ ਮੌਕੇ ਤੇ ਆਏ ਆ।
ਕਾਫੀ ਗਰਮੀ ਹੈਗੀ ਹੈ ਜੀ।
ਹਾਂਜੀ, ਗਰਮੀ ਬਹੁਤ ਪਰ ਲੂ ਪੂਰੀ ਪੈ ਰਹੀ ਹੈ।
ਤੇ ਕਿੰਨਾ ਕੁ ਉੱਚਾ ਟਾਵਰ ਹੋਣਾ ਜੀ?
ਇਹ ਤਕਰੀਬਨ 150 ਫੁੱਟ ਤੱਕ ਹੋ ਸਕਦਾ।
ਕੀ ਕਾਰਨ ਕੀ ਲੱਗਦਾ, ਕਿਉਂ ਚੜੇ ਹੈਗੇ ਨੇ?
ਇਹ ਤੇ ਜਦੋਂ ਜ਼ਮੀਨਾਂ ਆਪਣੇ ਡੈਮ ਚ ਆਈਆਂ, ਕਹਿੰਦੇ ਵੀ ਨੌਕਰੀ ਸਾਨੂੰ ਨਹੀਂ ਮਿਲੀ ਹੈ, ਤੇ ਪਹਿਲਾਂ ਵੀ ਇੱਕ ਦੋ ਵਾਰੀ ਟਾਵਰਾਂ ਚੜ੍ਹੇ ਸੀ।
ਕੋਈ ਇਹਨਾਂ ਦੀ ਸਹੂਲਤ ਵਾਸਤੇ ਕੋਈ ਐਂਬੂਲੈਂਸ ਵਗੈਰਾ ਜਾਂ ਕੁਝ ਹੋਰ?
ਤੇ ਫਿਲਹਾਲ ਤੇ ਉਹ ਸਵੇਰੇ ਹੁਣ ਅਜੇ ਤੱਕ ਤਾਂ ਆਇਆ ਕੋਈ ਨਹੀਂ, ਤੇ ਅਫਸਰਾਂ ਨੂੰ ਸਾਨੂੰ ਲੋੜ ਉਹ ਪਤਾ ਲੱਗ ਹੀ ਗਿਆ।
ਸਵੇਰੇ ਕਿੰਨੇ ਕੁ ਵਜੇ ਚੜੇ ਹੋਣੇ ਜੀ ਉਹ?
ਇਹ ਤਾਂ ਕਹਿ ਨਹੀਂ ਸਕਦੇ, ਤਕਰੀਬਨ ਮੈਂ 7 ਵਜੇ ਮੈਂ ਇੱਥੇ ਆ ਗਿਆ।
ਬੈਰਾਜ ਔਸ਼ਧੀ ਸੰਘਰਸ਼ ਕਮੇਟੀ ਜਿਨ੍ਹਾਂ ਦੀਆਂ ਜ਼ਮੀਨਾਂ ਡੈਮ ਦੇ ਵਿੱਚ ਅਕਵਾਇਰ ਕਰ ਲਈਆਂ ਗਈਆਂ ਨੇ, ਉਹਨਾਂ ਨੂੰ ਜ਼ਮੀਨਾਂ ਦੇ ਬਦਲੇ ਸਰਕਾਰਾਂ ਦੇ ਵੱਲੋਂ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ, ਮਗਰ ਨੌਕਰੀਆਂ ਨਾ ਮਿਲਣ ਦੇ ਚਲਦੇ ਬੈਰਾਜ ਔਸ਼ਧੀ ਸੰਘਰਸ਼ ਕਮੇਟੀ ਦੇ ਮੈਂਬਰ ਲਗਾਤਾਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਚਲਦੇ ਅੱਜ ਫਿਰ ਦੁਬਾਰਾ ਦੋ ਬਜ਼ੁਰਗ, ਜਿਨ੍ਹਾਂ ਦੀ ਉਮਰ ਤਕਰੀਬਨ 80 ਤੋਂ 85 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਜੋ ਕਿ ਬਿਜਲੀ ਦੇ ਤਕਰੀਬਨ 150 ਫੁੱਟ ਦੀ ਉਚਾਈ ਵਾਲੇ ਟਾਵਰ ਤੇ ਚੜ੍ਹ ਗਏ ਨੇ ਅਤੇ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਇੱਕ ਤਾਂ ਉਹਨਾਂ ਨੂੰ ਬਣਦਾ ਉਹਨਾਂ ਦਾ ਹੱਕ ਅਤੇ ਦੂਸਰਾ ਜੋ ਲੋਕ ਡੈਮ ਦੇ ਵਿੱਚ ਗਲਤ ਤਰੀਕੇ ਦੇ ਨਾਲ ਭਰਤੀ ਹੋਏ ਨੇ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ। ਇਸ ਸੰਬੰਧੀ ਜਦ ਸਥਾਨਕ ਲੋਕਾਂ ਅਤੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੋ ਬਜ਼ੁਰਗ ਬਿਜਲੀ ਦੇ ਟਾਵਰ ਤੇ ਚੜ੍ਹੇ ਨੇ, ਜਿਹੜੇ ਕਿ 150 ਫੁੱਟ ਉੱਚਾ ਹੈ ਅਤੇ ਸਵੇਰ ਸਾਰ ਚੜ੍ਹ ਗਏ ਨੇ, ਜਿਸ ਦੇ ਚਲਦੇ ਉਹ ਮੌਕੇ ਤੇ ਪੁੱਜੇ ਨੇ ਤਾਂ ਅੱਗੇ ਦੀ ਕਾਰਵਾਈ ਕਰ ਰਹੇ ਨੇ।
ਬਹੁਤ ਵੱਡੇ ਟਾਵਰ ਹੈ, ਉੱਤੇ ਦੋ ਬੰਦੇ ਵਿਅਕਤੀ ਚੜੇ ਗਏ ਆ। ਅੱਜ ਤੱਕ ਕੋਈ ਐਂਬੂਲੈਂਸ ਨਹੀਂ ਆਈ, ਕੋਈ ਕੁਝ ਨਹੀਂ ਆਇਆ ਇੱਥੇ ਉਹਦੀ ਸਹੂਲਤ ਵਾਸਤੇ।
ਕੀ ਕਾਰਨ ਕੀ ਲੱਗਦਾ, ਕੋਈ ਪਤਾ ਵੀ ਕੀ ਕਾਰਨ ਹੈ, ਕਿਉਂ ਚੜੇ ਨੇ?
ਇਸ ਕਾਰਨ ਦਾ ਕੋਈ ਪਤਾ ਨਹੀਂ ਹੈ, ਪਰ ਚੜੇ ਹੈ ਦੋ ਬੰਦੇ।
ਗਰਮੀ ਵੀ ਕਾਫੀ ਹੈਗੀ ਹੈ।
ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਲੂ ਵੀ ਪੈਣ ਡਈ ਹੈ, ਖਤਰੇ 'ਚ ਹੈਗੇ ਇਸ ਟਾਈਮ।
ਪਤਾ ਨਹੀਂ ਕੀ ਕਹਿਣਾ, ਇਹ ਚੜੇ ਦੇ ਹੈ ਉੱਪਰ।
ਕਿੰਨਾ ਕੁ ਵੱਡਾ ਟਾਵਰ ਹੈਗਾ ਇਹ?
ਬਹੁਤ ਵੱਡਾ ਟਾਵਰ ਹੈ, ਇਹ ਖਤਰੇ ਵਾਲੀ ਗੱਲ ਹੈ।
ਕਿੰਨੇ ਕੁ ਫੁੱਟ ਹੋਣਾ ਉੱਚਾ ਅੰਦਾਜ਼ਾ?
ਕੋਈ ਪਤਾ ਨਹੀਂ ਇਸ ਗੱਲ ਦਾ ਹੈ, ਕਾਫੀ ਉੱਚਾ ਹੈ।
ਤੇ ਟਾਵਰ ਕਿਸ ਚੀਜ਼ ਦਾ ਹੈਗਾ ਇਹ?
ਬੱਤੀ ਦਾ ਟਾਵਰ ਹੈਗਾ।
ਸਰ,
ਪਤਾ ਲੱਗਾ ਆਏ ਫੋਨ 'ਤੇ ਦੋ ਬਜ਼ੁਰਗ ਟਾਵਰਾਂ ਚੜ੍ਹੇ ਤੇ ਆਪਾਂ ਇੱਥੇ ਮੌਕੇ ਤੇ ਆਏ ਆ।
ਕਾਫੀ ਗਰਮੀ ਹੈਗੀ ਹੈ ਜੀ।
ਹਾਂਜੀ, ਗਰਮੀ ਬਹੁਤ, ਪਰ ਲੂ ਪੂਰੀ ਪੈ ਰਹੀ ਹੈ।
ਤੇ ਕਿੰਨਾ ਕੁ ਉੱਚਾ ਟਾਵਰ ਹੋਣਾ ਜੀ?
ਇਹ ਤਕਰੀਬਨ 150 ਫੁੱਟ ਤੱਕ ਹੋ ਸਕਦਾ।
ਕੀ ਕਾਰਨ ਕੀ ਲੱਗਦਾ, ਕਿਉਂ ਚੜੇ ਹੈਗੇ ਨੇ?
ਇਹ ਤੇ ਜਦੋਂ ਜ਼ਮੀਨਾਂ ਆਪਣੇ ਡੈਮ ਚ ਆਈਆਂ, ਕਹਿੰਦੇ ਵੀ ਨੌਕਰੀ ਸਾਨੂੰ ਨਹੀਂ ਮਿਲੀ ਹੈ, ਤੇ ਪਹਿਲਾਂ ਵੀ ਇੱਕ ਦੋ ਵਾਰੀ ਟਾਵਰਾਂ ਚੜ੍ਹੇ ਸੀ।
ਕੋਈ ਇਹਨਾਂ ਦੀ ਸਹੂਲਤ ਵਾਸਤੇ ਕੋਈ ਐਂਬੂਲੈਂਸ ਵਗੈਰਾ ਜਾਂ ਕੁਝ ਹੋਰ?
ਤੇ ਫਿਲਹਾਲ ਤੇ ਉਹ ਸਵੇਰੇ ਹੁਣ ਅਜੇ ਤੱਕ ਤਾਂ ਆਇਆ ਕੋਈ ਨਹੀਂ, ਤੇ ਅਫਸਰਾਂ ਨੂੰ ਸਾਨੂੰ ਲੋੜ ਉਹ ਪਤਾ ਲੱਗ ਹੀ ਗਿਆ।
ਸਵੇਰੇ ਕਿੰਨੇ ਕੁ ਵਜੇ ਚੜੇ ਹੋਣੇ ਜੀ ਉਹ?
ਇਹ ਤਾਂ ਕਹਿ ਨਹੀਂ ਸਕਦੇ, ਤਕਰੀਬਨ ਮੈਂ 7 ਵਜੇ ਮੈਂ ਇੱਥੇ ਆ ਗਿਆ।